ਅੱਜ ਆਪਾਂ ਛੁੱਟ ਮਰੋੜੀ ਕਿਹੜੇ ਕਿਹੜੇ ਸ਼ਬਦਾਂ 'ਤੇ ਪੈਂਦੀ ਹੈ, ਇਹ ਕਰਾਂਗੇ। ਮੈਂ ਮੈਨੂੰ ਪਤਾ ਕਿ ਜਿਹੜੇ ਬੱਚੇ ਨੇਗੇ, ਉਹ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਭੁਲੇਖਾ ਪੈਂਦਾ। ਇਹ ਗੱਲ ਦੱਸਣੀ ਬਹੁਤ ਜ਼ਰੂਰੀ ਸੀ, ਇਸ ਲਈ ਮੈਂ ਤੁਹਾਨੂੰ ਜਿਹੜੀ ਹੈ ਵੀਡੀਓ ਬਣਾ ਕੇ ਇਹ ਦੱਸ ਰਹੀ ਹਾਂ। ਛੁੱਟ ਮਰੋੜੀ ਹੈ ਜਿਹੜੀ, ਉਹ ਕਿਹੜੇ ਕਿਹੜੇ ਸ਼ਬਦਾਂ 'ਤੇ ਪੈਂਦੀ ਹੈ। ਛੁੱਟ ਮਰੋੜੀ ਜਿਵੇਂ ਉੱਤੇ, ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਛੱਤ ਉੱਤੇ ਬੱਚਾ ਪਤੰਗ ਉਡਾ ਰਿਹਾ ਹੈ, ਅਤੇ ਆਪਾਂ ਉਹਨੂੰ ਸ਼ੋਰਟਕੱਟ ਕਰਨ ਲਈ ਛੁੱਟ ਮਰੋੜੀ ਲਗਾ ਕੇ ਅਤੇ ਤੇ ਪਾ ਦਿੰਦੇ ਹਾਂ, ਹੈ ਨਾ। ਇਹ ਕੀ ਬਣ ਗਿਆ? ਉੱਤੇ ਦੇ ਨੂੰ ਆਪਾਂ ਨੇ ਪੂਰਾ ਕਰਨ ਲਈ ਆਪਾਂ ਨੇ ਛੁੱਟ ਮਰੋੜੀ ਪਾਤੀ ਅਤੇ ਇਹ ਉੱਤੇ ਸ਼ਬਦ ਬਣ ਗਿਆ। ਛੱਤ ਉੱਤੇ ਬੱਚਾ ਪਤੰਗ ਉਡਾ ਰਿਹਾ ਹੈ, ਠੀਕ ਹੈ। ਐਵੇਂ ਮੇਲੇ ਵਿੱਚ ਬਹੁਤ ਭੀੜ ਸੀ, ਮੇਲੇ 'ਚ ਬਹੁਤ ਭੀੜ ਸੀ, ਐਵੇਂ ਛੁੱਟ ਮਰੋੜੀ ਪਾ ਕੇ 'ਚ ਪਾਇਆ ਹੋਇਆ, ਮੇਲੇ ਵਿੱਚ ਬਹੁਤ ਭੀੜ ਸੀ, ਮੇਲੇ 'ਚ ਬਹੁਤ ਭੀੜ ਸੀ। ਜਿਵੇਂ ਆ ਗਿਆ, ਗਲਾਸ ਵਿੱਚੋਂ ਪਾਣੀ ਬਾਹਰ ਕੱਢ ਦਿਓ, ਇਸ ਤਰ੍ਹਾਂ ਹੀ ਚੋਂ, ਇਹ ਵੀ ਛੁੱਟ ਮਰੋੜੀ ਲੱਗ ਕੇ ਵਿੱਚੋਂ ਦਾ ਸ਼ਬਦ ਜਿਹੜਾ ਆਪਾਂ ਸ਼ੋਰਟਕੱਟ ਲਿਖਤਾ ਚੋਂ। ਇਸ ਤਰ੍ਹਾਂ ਹੀ ਕਈ ਵਾਰ ਹੁੰਦਾ ਕਿ ਤੁਸੀਂ ਨੇ ਕਈ ਕਵਿਤਾਵਾਂ ਦੇ ਵਿੱਚ ਜਾਂ ਕਈ ਕਈ ਸ਼ਬਦਾਂ, ਕਈ ਵਾਕਾਂ ਦੇ ਵਿੱਚ ਜਿਹੜੀ ਹੈ ਹਵਾ ਦੀ ਥਾਂ 'ਤੇ ਛੁੱਟ ਮਰੋੜੀ ਲਾ ਕੇ ਵਾ ਵਾ ਲਿਖਿਆ ਹੋਇਆ ਹੁੰਦਾ, ਠੀਕ ਹੈ। ਇਸ ਤਰ੍ਹਾਂ ਹੀ ਇਕੱਠ, ਇਕੱਠ ਵਿੱਚ, ਮੇਲੇ ਵਿੱਚ ਬਹੁਤ ਇਕੱਠ ਸੀ, ਇਕੱਠ ਛੁੱਟ ਮਰੋੜੀ ਲਾ ਕੇ ਇਕੱਠ ਨੂੰ ਇਕੱਠ ਵੀ ਲਿਖ ਸਕਦੇ ਆਪਾਂ। ਇਸ ਤਰ੍ਹਾਂ ਹੀ ਇਕੱਲਾ, ਇਕੱਲਾ, ਮੈਂ ਇਕੱਲਾ ਕੀ ਕਰ ਸਕਦਾ ਹਾਂ, ਜਿਵੇਂ ਮੈਂ ਇਕੱਲਾ ਘਰ ਵਿੱਚ ਰਹਿੰਦਾ ਹਾਂ, ਇਕੱਲਾ ਵੀ ਲਿ ਕਹਿ ਸਕਦੇ ਹਾਂ ਆਪਾਂ, ਹੈ ਨਾ। ਕਈ ਵਾਕਾਂ ਦੇ ਵਿੱਚ ਇਕੱਲਾ ਲਿਖਿਆ ਹੋਇਆ ਹੁੰਦਾ। ਕਈ ਸ਼ ਜਿਹੜੇ ਲੇਖਕ ਨੇ, ਉਹ ਵੀ ਆਪਣੀਆਂ ਕਹਾਣੀਆਂ ਦੇ ਵਿੱਚ ਇਸ ਤਰ੍ਹਾਂ ਇਕੱਠ, ਇਕੱਲਾ, ਇਹ ਸ਼ਬਦ ਹਵਾ ਇਹ ਵਰਤ ਲੈਂਦੇ ਨੇ। ਇਸ ਤਰ੍ਹਾਂ ਜਿਹੜਾ ਹੈ ਛੁੱਟ ਮਰੋੜੀ ਹੈ ਜਿਹੜੀ, ਉਹ ਬੱਚਿਓ ਸਾਰੇ ਕਈ ਵਾਰ ਕਿਤਾਬਾਂ ਮੈਂ ਦੇਖਿਆ ਕਿ ਉਹ ਗਲਤ ਪਾਈ ਹੁੰਦੀ ਹੈ ਪੁੱਠੀ, ਅਤੇ ਛੁੱਟ ਮਰੋੜੀ ਹੈ ਜਿਹੜੀ, ਉਹ ਸਹੀ ਢੰਗ ਹੈ ਜਿਹੜਾ, ਉਹ ਇਸ ਤਰ੍ਹਾਂ ਹੀ ਪੈਂਦੀ ਆ। ਨੂੰ ਕੋਮੇ ਨੂੰ ਜਿਹੜਾ ਪੁੱਠਾ ਕਰਕੇ ਲਾਉਣਾ, ਇਹਨੂੰ ਕੀ ਕਹਿੰਦੇ ਨੇ? ਛੁੱਟ ਮਰੋੜੀ ਕਹਿੰਦੇ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ ਜੀ।